ਮਿੰਨੀ ਕਹਾਣੀ ਬੰਧਨ ਭਾਗ ਦੋ। ਕੁਝ ਵੀ ਹੋਵੇ, ਹੁਣ ਉਹ ਗੱਲ ਤੇ ਨਹੀਂ, ਅਸੀਂ ਧੀ ਵਾਲੇ ਆਂ। ਉਹ ਚੁੰਨੀ ਸੰਭਾਲਦੀ ਬੋਲੀ। ਉਹ ਸੋਚੀਂ ਪੈ ਗਿਆ ਸੀ। "ਇਹ ਕੀ, ਕੱਪੜੇ ਤਾਂ ਚੱਜ ਦੇ ਪਾ ਲਵੋ।" ਉਸ ਦੀ ਪਤਨੀ ਨੇ ਕਿਹਾ। "ਕੱਪੜਿਆਂ ਨੂੰ ਕੀ ਐ, ਉਹ ਕਿਤੇ ਆਪਾਂ ਨੂੰ ਭੁੱਲੇ ਹੋਏ ਨੇ, ਉਸ ਦੇ ਘਰ ਹੀ ਤਾਂ ਜਾ ਰਹੇ ਹਾਂ।" "ਉਹ ਗੱਲ ਹੋਰ ਸੀ, ਹੁਣ ਆਪਾਂ ਕੁੜਮਾਂ-ਜੁੜਮਾਂ ਵਾਲੇ ਆਂ, ਮੁੰਡੇ ਵਾਲੇ ਆਂ।" ਪਤਨੀ ਨੇ ਰੇਸ਼ਮੀ ਸਾੜ੍ਹੀ ਦਾ ਪੱਲੂ ਲਹਿਰਾਉਂਦੇ ਹੋਏ ਕਿਹਾ। "ਠੀਕ ਹੈ, ਠੀਕ ਹੈ ਮੇਰੀ ਜਾਨ।" ਉਹ ਮੁੱਛਾਂ 'ਤੇ ਹੱਥ ਫੇਰਦਾ ਬੋਲਿਆ। ਸਾਰੇ ਰਿਸ਼ਤੇਦਾਰਾਂ ਦੀ ਹਾਜ਼ਰੀ ਵਿੱਚ ਠਾਕੇ ਦੀ ਰਸਮ ਹੋ ਗਈ। ਵਧਾਈਆਂ ਮਿਲਣ ਲੱਗੀਆਂ। ਵਿਦਾ ਹੋਣ ਵੇਲੇ ਦੋਵੇਂ ਦੋਸਤ ਖੁਸ਼ੀ ਤੇ ਉਤਸ਼ਾਹ ਨਾਲ ਜੱਫੀ ਪਾ ਕੇ ਮਿਲੇ, ਪਰ ਦੋਹਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦੀ ਜੱਫੀ ਵਿੱਚ ਪਹਿਲਾਂ ਜਿਹਾ ਨਿੱਘ ਨਹੀਂ ਸੀ।